ਮਾਹੀ ਗਿੱਲ ਬਾਰੇ ਮੈਂ ਗੱਲ ਦੀ ਸ਼ੁਰੂਆਤ ਜੇਕਰ ਮੈਂ ਕਰਾਂ ਤਾਂ ਇੱਕ ਪੰਜਾਬ ਦੀ ਬਹੁਤ ਹੀ ਟੈਲੈਂਟਡ, ਸਮਾਰਟ, ਬਿਊਟੀਫੁਲ, ਮੋਟੀਆਂ ਅੱਖਾਂ ਵਾਲੀ ਕੁੜੀ, ਜਿਹਦਾ ਕਿ ਐਕਟਿੰਗ ਦੇ ਤੌਰ ਦੇ ਵਿੱਚ ਐਕਟਿੰਗ ਦੇ ਤੌਰ ਦੇ ਵਿੱਚ ਇੱਕ ਬੇਹੱਦ ਬੇਹੱਦ ਕਲਾਕਾਰ ਐਕਟਰ, ਪਰ ਕਾਮਯਾਬ ਉਹਦਾ ਕਰੀਅਰ ਕਿਉਂ ਨਹੀਂ ਹੋ ਸਕਿਆ, ਉਹਦੀ ਜ਼ਿੰਦਗੀ ਦੇ ਉੱਤੇ, ਬਾਇਓਗ੍ਰਾਫੀ ਦੇ ਉੱਤੇ ਅੱਜ ਗੱਲ ਕਰਾਂਗੇ। ਤੇ ਖਾਸ ਕਰਕੇ ਵਿਆਹ ਤੋਂ ਪਹਿਲਾਂ ਇੱਕ ਬੱਚੇ ਦੀ ਕਹਾਣੀ ਸ਼ੁਰੂ ਹੋਈ ਸੀਗੀ। ਇਹ ਬੱਚਾ ਕੌਣ ਸੀਗਾ, ਵਿਆਹ ਤੋਂ ਪਹਿਲਾਂ ਮਾਂ ਕਿਵੇਂ ਬਣ ਗਈ, ਤੇ ਇਹਦੇ ਉੱਤੇ ਆਪਾਂ ਜ਼ਰੂਰ ਅੱਜ ਗੱਲ ਕਰਾਂਗੇ। ਤੇ ਖਾਸ ਇਹ ਵੀ ਗੱਲ ਕਰਾਂਗੇ ਕਿ ਅੱਜ ਮਾਹੀ ਗਿੱਲ ਕਿੱਥੇ ਆ ਤੇ ਕਿੱਥੇ ਆਪਣੀ ਜ਼ਿੰਦਗੀ ਬਤੀਤ ਕਰ ਰਹੀ ਆ। ਮੋਟੀਆਂ-ਮੋਟੀਆਂ ਗੱਲਾਂ, ਬਹੁਤ ਲੰਬੀ ਵੀਡੀਓ ਨਹੀਂ ਹੋਣ ਵਾਲੀ। ਤਾਂ ਦੋਸਤੋ, ਜ਼ਿਆਦਾ ਸਮਾਂ ਨਹੀਂ ਖਰਾਬ ਕਰਦੇ। ਤੁਸੀਂ ਦੇਖ ਰਹੇ ਹੋ Punjabi Rustam ਚੈਨਲ ਤੇ ਮੈਂ ਆ ਤੁਹਾਡਾ ਭਰਾ ਸੋਨੀ ਸਿੰਘ ਗਿੱਲ। ਤੇ ਸ਼ੁਰੂ ਕਰਦੇ ਹਾਂ ਅੱਜ ਮਾਹੀ ਗਿੱਲ, ਪੰਜਾਬ ਚੰਡੀਗੜ੍ਹ ਦੀ ਇੱਕ ਮਾਡਰਨ ਕੁੜੀ, ਜਿਹੜੀ ਕਿ ਕਾਮਯਾਬ ਐਕਟਰ ਸੀ ਪਰ ਕਾਮਯਾਬ ਹੀਰੋਇਨ ਕਿਉਂ ਨਹੀਂ ਬਣ ਸਕੀ। ਮਾਹੀ ਗਿੱਲ ਮਾਹੀ ਗਿੱਲ ਦਾ ਅਸਲੀ ਨਾਮ ਆ ਰਿੰਪੀ ਕੌਰ ਗਿੱਲ ਤੇ ਜਨਮ ਹੈਗਾ ਇਹਦਾ ਪਝੱਤਰ ਦਾ ਤੇ ਪੈਦਾਇਸ਼ ਹੈਗੀ ਇਹਦੀ ਚੰਡੀਗੜ੍ਹ ਦੀ ਤੇ ਪੜ੍ਹਾਈ ਲਿਖਾਈ ਸਭ ਚੰਡੀਗੜ੍ਹ 'ਚ ਹੀ ਹੋਇਆ ਆ। ਬਣਨਾ ਚਾਹੁੰਦੀ ਸੀ ਇਹ, ਜਾਣਾ ਚਾਹੁੰਦੀ ਸੀ ਫੌਜ ਦੇ ਵਿੱਚ, ਪਰ ਜਦੋਂ ਫੌਜ ਦੇ ਵਿੱਚ ਚਲੀ ਗਈ, ਫੌਜ ਦੇ ਵਿੱਚ ਜਦੋਂ ਪ੍ਰੈਕਟਿਸ ਵਗੈਰਾ ਕਰਦੀ ਸੀ ਤਾਂ ਉੱਥੇ ਲੱਗ ਗਈ ਤੇ ਸੱਟ ਸੱਟ ਲੱਗਣ ਤੋਂ ਬਾਅਦ ਮਾਂ ਬਾਪ ਗਏ ਘਬਰਾ ਤੇ ਉਹਨਾਂ ਨੇ ਫੌਜ ਦੇ ਵਿੱਚ ਉਹਨੂੰ ਮਨ੍ਹਾ ਕਰਤਾ ਤੇ ਵਾਪਸ ਪੰਜਾਬ ਲੈ ਆਏ। ਪੰਜਾਬ ਆਉਣ ਤੋਂ ਬਾਅਦ ਪੰਜਾਬੀ ਫਿਲਮਾਂ 'ਚ ਕੰਮ ਕਰਨਾ ਸ਼ੁਰੂ ਕਰਤਾ। ਮਾਡਲ ਸੀਗੀ, ਅੱਖਾਂ ਨਸ਼ੀਲੀਆਂ ਸੀ, ਦੇਖਣ ਨੂੰ ਖੂਬਸੂਰਤ ਸੀ, ਐਕਟਿੰਗ ਆਉਂਦੀ ਸੀ, ਪਰ ਪੰਜਾਬੀ ਫਿਲਮਾਂ 'ਚ ਉਹਨੇ ਕੰਮ ਸ਼ੁਰੂ ਕਰਤਾ। ਜਿਵੇਂ ਪੰਜਾਬੀ ਫਿਲਮਾਂ ਆ ਖਿਲਾੜੀ ਚਾਰ ਸੌ ਵੀਹ, ਚੱਕ ਦੇ ਫੱਟੇ, ਮੁੰਡੇ ਯੂਕੇ ਦੇ, ਹੀਰ ਰਾਂਝਾ, ਮੇਲ ਕਰਾ ਦੇ ਰੱਬਾ, ਖਿਲਾੜੀ ਸੱਤ ਸੌ ਛਿਆਸੀ, ਕੈਰੀ ਔਨ ਜੱਟਾ, ਸਾਡੀ ਲਵ ਸਟੋਰੀ, ਤੂੰ ਮੇਰਾ ਬਾਈ ਮੈਂ ਤੇਰਾ ਬਾਈ, ਗੋਰਿਆਂ ਨੂੰ ਦਫਾ ਕਰੋ, ਆ ਗਏ ਮੁੰਡੇ ਯੂਕੇ ਦੇ, ਹੀਰੋ ਨਾਮ ਯਾਦ ਰੱਖੀਂ, ਸ਼ਰੀਕ, ਜ਼ੋਰਾਵਰ, ਸ਼ਰਵਣ, ਗੋਲਕ ਬੁਗਨੀ, ਬੈਂਕ ਤੇ ਬਟੂਆ, ਕੈਰੀ ਔਨ ਜੱਟਾ ਟੂ, ਅਸ਼ਕੇ, ਇੱਕ ਸੰਧੂ ਹੁੰਦਾ ਸੀ ਤੇ ਸ਼ਾਇਦ ਪੁਆੜਾ ਫਿਲਮ। ਇਹ ਫਿਲਮਾਂ ਪੰਜਾਬੀ ਦੀਆਂ ਤਕਰੀਬਨ ਜਿਹੜੀਆਂ ਕਿ ਉਹਦੇ ਨਾਂ ਨੇ ਮਾਹੀ ਗਿੱਲ ਦੇ। ਮਾਹੀ ਗਿੱਲ ਨੋ ਡਾਊਟ ਇੱਕ ਖੂਬਸੂਰਤ ਲੜਕੀ ਤੇ ਖੂਬਸੂਰਤ actress, talented actress talented actress ਆ। ਮੈਂ ਤਾਂ ਇੱਥੋਂ ਤੱਕ ਕਹੂੰਗਾ ਕਿ ਮਾਹੀ ਗਿੱਲ ਨੀਰੂ ਬਾਜਵਾ ਨਾਲੋਂ ਕਿਤੇ ਟੌਪ ਦੀ ਲੈਵਲ ਦੀ ਐਕਟਰਸ ਆ, ਪਰ ਮਾਹੀ ਗਿੱਲ ਨੂੰ ਉਹ ਪ੍ਰੋਜੈਕਟ, ਉਹ ਫਿਲਮਾਂ, ਉੱਦਾਂ ਦੀਆਂ ਚੀਜ਼ਾਂ ਨਹੀਂ ਮਿਲੀਆਂ ਲਾ ਲਓ, ਜਾਂ ਕੁਝ ਚੀਜ਼ਾਂ ਨਾਲ ਉਹ ਡਿਸਟਰੈਕਟ ਹੋ ਗਈ ਤੇ ਜਿਹੜੀ ਕਿ ਉਹਨੂੰ ਮੰਜ਼ਿਲ ਨਹੀਂ ਉਹਦੀ ਮਿਲੀ ਹੈਗੀ। ਹੁਣ ਆਪਾਂ ਇਹਦੇ ਤੇ ਗੱਲ ਕਰਾਂਗੇ ਜਾਂ ਕਿਉਂਕਿ ਪੰਜਾ ਪੰਜਾਬ ਦੀਆਂ ਕੁੜੀਆਂ ਤੇ ਮੁੰਡਿਆਂ ਦੀ ਇੱਕੋ ਇੱਕ ਜਿਹੜੀ ਦਿਮਾਗ ਦਾ ਫਤੂਰ ਆ ਕਿ ਵੀ ਅਸੀਂ ਬਾਲੀਵੁੱਡ 'ਚ ਜਾਣਾ, ਅਸੀਂ ਫਿਲਮ ਇੰਡਸਟਰੀ ਜਿਹੜੀ ਕਿ ਹਿੰਦੀ ਫਿਲਮਾਂ ਬਣਾਉਂਦੀ ਆ ਉੱਥੇ ਜਾਣਾ, ਕਿਉਂਕਿ ਸਾਰਿਆਂ ਦੀ ਆਖਰੀ ਮੰਜ਼ਿਲ, ਈਵਨ ਕਿ ਮੁੰਡੇ ਵਿੱਚੇ ਕੁੜੀਆਂ ਆ, ਸਾਡੇ ਐਮੀ ਵਿਰਕ ਹੋਣੀ ਹੋ ਗਏ, ਜਿੰਨੇ ਗਿੱਪੀ ਗਰੇਵਾਲ ਹੋਣੀ ਹੋ ਗਏ, ਇਹਨਾਂ ਦੀ ਆਖਰੀ ਮੰਜ਼ਿਲ ਸਾਰੀ ਜਿਹੜੀ ਆ ਨਾ ਉਹ ਹੈਗੀ ਆ ਬਾਲੀਵੁੱਡ। ਜਦ ਕਿ ਬਾਲੀਵੁੱਡ ਖੁਦ ਦਾ ਨਾ ਤਾਂ ਜ਼ਮੀਰ ਆ, ਨਾ ਨਾ ਕੋਈ ਔਕਾਤ ਆ ਵੀ ਉਹ ਕਿਸੇ ਨੂੰ ਸਟਾਰ ਬਣਾ ਸਕਣ। ਉਹ ਤਾਂ ਸਿਰਫ ਕਮਰਸ਼ੀਅਲ ਤੌਰ ਤੇ ਜੇਕਰ ਤੁਹਾਡੇ 'ਚ ਟੈਲੈਂਟ ਆ ਤਾਂ ਉਹਨੂੰ ਕੈਸ਼ ਜ਼ਰੂਰ ਕਰ ਸਕਦੇ ਨੇ, ਪਰ ਤੁਹਾਡੇ ਵਾਸਤੇ ਕੁਝ ਨਹੀਂ ਕਰ ਸਕਦੇ। ਇਹ ਉਹਨਾਂ ਦੇ ਸਮਝ 'ਚ ਨਹੀਂ ਆਉਂਦਾ, ਨਾ ਸਮਝ 'ਚ ਆਉਣਾ ਹੈ ਉਹਨਾਂ ਦੇ ਕਦੇ। ਕਾਮਯਾਬ ਉਹ ਖੁਦ ਨਹੀਂ ਹੈਗੇ, ਤੁਹਾਨੂੰ ਕਿੱਥੋਂ ਕਾਮਯਾਬ ਕਰ ਦੇਣਗੇ? ਫੇਲ ਤਾਂ ਉਹ ਨੇ। ਸਾਊਥ ਵਾਲੀ ਜਿਹੜੀ ਇੰਡਸਟਰੀ ਆ ਉਹਨੇ ਇਹਨਾਂ ਨੂੰ ਗੋਡਿਆਂ 'ਚ ਝੁਕਾਇਆ ਆ, ਜਦ ਕਿ ਇਹ ਲੋਕ ਇਹੋ ਜਿਹੇ ਆਕੜ ਖੰਨੇ ਲੋਕ ਨੇ, ਇਹ ਤਾਂ ਸਾਊਥ ਵਾਲਿਆਂ ਨੂੰ ਆਪਣੇ ਬਰਾਬਰ ਬਿਠਾਉਣਾ ਵੀ ਪਸੰਦ ਨਹੀਂ ਸੀ ਕਰਦੇ, ਤੇ ਹੁਣ ਪੰਜਾਬੀਆਂ ਨੂੰ ਫਿਰ ਕਿੱਥੇ ਬਰਾਬਰ ਬਿਠਾ ਲੈਣਗੇ? ਇਹਨਾਂ ਨੇ ਤੁਹਾਡੇ ਤੋਂ ਕੰਮ ਲੈਣਾ, ਨਾ ਕਿ ਤੁਹਾਨੂੰ ਤੁਹਾਨੂੰ ਕੰਮ ਦੇਣਾ ਆ। ਜੇ ਤੁਹਾਡੇ 'ਚ ਕੋਈ ਟੈਲੈਂਟ ਐਕਸਟਰਾ ਹੈਗਾ ਤਾਂ ਤੁਹਾਨੂੰ ਕਿਤੇ ਕਾਸਟ ਕਰ ਲੈਣਗੇ, ਤੁਹਾਡੇ ਤੋਂ ਕਮਾ ਲੈਣਗੇ, ਤੁਹਾਨੂੰ ਕਮਾ ਕੇ ਨਹੀਂ ਦੇਣ ਲੱਗੇ। ਇਹ ਗੱਲ ਤੁਹਾਡੇ ਸਮਝ ਆਉਣੀ ਚਾਹੀਦੀ ਆ। ਚਲੋ ਗੱਲ ਆਪਾਂ ਇੱਧਰ ਨੂੰ ਜ਼ਿਆਦਾ ਨਾ ਲਈਏ, ਪੁਆਇੰਟ ਦੇ ਉੱਤੇ ਰਹਿੰਦੇ ਆ। ਹੋਰ ਐਕਟਰਾਂ ਦੀ ਤਰ੍ਹਾਂ ਮਾਹੀ ਗਿੱਲ ਨੇ ਵੀ ਬਾਲੀਵੁੱਡ ਦਾ ਰੁਖ ਕਰ ਲਿਆ, ਬਾਲੀਵੁੱਡ ਚਲੇ ਗਈ, ਉੱਥੇ ਕੋਈ ਜਾਣੇ ਪਛਾਣੇ ਤਾਂ ਕਿਤੇ ਕੰਮ ਆਵੇ। ਹੁਣ ਮਾਹੀ ਗਿੱਲ ਨੂੰ ਸੀਗੀ ਸਮਝ ਕੇ ਵੀ ਪਾਰਟੀਆਂ ਪੂਰਟੀਆਂ 'ਚ ਮੁੰਡੇ ਕੁੜੀਆਂ ਨੂੰ ਲੈ ਕੇ ਜਾਂਦੇ ਨੇ ਨਿਰਮਾਤਾ ਨਿਰਦੇਸ਼ਕ, ਉੱਥੇ ਕਿਸੇ ਬਰਥਡੇ ਪਾਰਟੀ ਵਿੱਚ ਚਲੀ ਗਈ, ਬਰਥਡੇ ਪਾਰਟੀ ਵਿੱਚ ਚਲੀ ਗਈ, ਬਾਕੀ ਲੋਕ ਡਾਂਸ ਡੂੰਸ ਕਰਕੇ ਹਟ ਗਏ, ਇਹ ਇਕੱਲੀ ਉਹ ਡਾਂਸ ਕਰੀ ਜਾਵੇ, ਇਕੱਲੀ ਉਹ ਡਾਂਸ ਕਰੀ ਜਾਵੇ। ਡਾਂਸ ਕਰਦੇ ਕਰਦੇ ਦੇਖ ਕੇ ਫਿਰ ਅਕਸਰ ਇੱਕ ਕਿਸੇ ਨੇ ਤਾਂ ਨਿਗਾਹ ਪੈਂਦੀ ਹੋ ਜਾਏ, ਕੋਈ ਇਕੱਲਾ ਬੰਦਾ ਕਨਸਟੈਂਟਲੀ ਡਾਂਸ ਕਰ ਰਿਹਾ ਹੈ, ਨੱਚ ਰਿਹਾ ਆ, ਕਮਲਿਆਂ ਵਾਂਗੂ ਨੱਚ ਰਿਹਾ ਆ, ਤਾਂ ਫਿਰ ਕਿਸੇ ਨਾ ਕਿਸੇ ਦਾ ਧਿਆਨ ਤਾਂ ਉੱਥੇ ਜਾਂਦਾ ਹੀ ਆ। ਫਿਰ ਉਹ ਧਿਆਨ ਗਿਆ ਤੇ ਮੈਂ ਧਿਆਨ ਗਿਆ ਅਨੁਰਾਗ ਕਸ਼ਯਪ ਦਾ। ਅਨੁਰਾਗ ਕਸ਼ਯਪ ਗੈਂਗਸ ਆਫ ਵਾਸੇਪੁਰ ਕਈ ਫਿਲਮਾਂ ਬਣਾ ਬਣਾ ਚੁੱਕਿਆ ਆ। ਉਸ ਟਾਈਮ ਉਹ ਫਿਲਮ ਬਣਾ ਰਿਹਾ ਸੀ ਨੋ ਸਮੋਕਿੰਗ ਦੀ, ਬਣਾਉਣ ਬਾਰੇ ਸੋਚ ਰਿਹਾ ਸੀ ਨੋ ਸਮੋਕਿੰਗ ਬਾਰੇ, ਪਰ ਇਹਨੂੰ ਮਾਹੀ ਗਿੱਲ ਨੂੰ ਉਹਨੇ ਆਪਣੇ ਕੋਲ ਬੁਲਾ ਲਿਆ ਤੇ ਉਹਨੂੰ ਇੱਕ ਫਿਲਮ ਆਫਰ ਕਰਤੀ, ਜਦ ਕਿ ਨੋ ਸਮੋਕਿੰਗ ਆਫਰ ਕੀਤੀ ਸੀ, ਪਰ ਨੋ ਸਮੋਕਿੰਗ ਫਿਲਮ ਬਣ ਨਾ ਸਕੀ। ਫਿਰ ਉਹਨੇ ਦੇਵ ਡੀ ਫਿਲਮ ਵਾਸਤੇ ਇਹਨੂੰ ਫਾਈਨਲ ਕਰ ਲਿਆ, ਜਿਹਦੇ ਵਿੱਚ ਅਭੇ ਦਿਓਲ ਸੀਗਾ। ਅਭੇ ਦਿਓਲ ਨਾਲ ਕਰਕੇ ਇਹਨੂੰ ਮਤਲਬ ਬਤੌਰ ਹੀਰੋਇਨ ਲੈ ਲਿਆ ਅਭੇ ਦਿਓਲ ਦੇ ਨਾਲ। ਉਸ ਤੋਂ ਬਾਅਦ ਇਹਦੇ ਨਾਲ ਇੱਕੋ ਹੀ ਇੱਕੋ ਹੀ ਇਹਦੇ ਤੇ ਸ਼ਰਤ ਰੱਖੀ ਗਈ ਸੀ ਵੀ ਤੂੰ ਉੱਦਾਂ ਹੀ ਨੱਚਣਾ ਆ ਜਿੱਦਾਂ ਤੂੰ ਉਸ ਦਿਨ ਪਾਰਟੀ ਦੇ ਵਿੱਚ ਨੱਚੀ ਸੀਗੀ। ਚਲੋ ਉਹ ਨੱਚੀ, ਐਦਾਂ ਨਹੀਂ ਹੈਗਾ ਵੀ ਮਾਹੀ ਗਿੱਲ ਨੂੰ ਉੱਥੇ ਫਾਇਦਾ ਨਹੀਂ ਹੋਇਆ, ਫਾਇਦਾ ਵੀ ਹੋਇਆ, ਫਿਲਮਾਂ ਮਿਲੀਆਂ, ਕਈ ਫਿਲਮਾਂ ਮਿਲੀਆਂ, ਜਿਵੇਂ ਦੇਵ ਡੀ ਦੋ ਹਜ਼ਾਰ ਨੌ 'ਚ ਮਿਲੀ ਆ, ਫਿਰ ਦਬੰਗ ਫਿਲਮ ਮਿਲੀ ਆ ਸਲਮਾਨ ਖਾਨ ਦੇ ਨਾਲ ਦੋ ਹਜ਼ਾਰ ਦਸ ਜਿਹੜੀ ਆਈ ਸੀਗੀ, ਸਾਹਿਬ ਬੀਬੀ ਔਰ ਗੈਂਗਸਟਰ ਆਈ ਸੀ ਦੋ ਹਜ਼ਾਰ ਗਿਆਰਾਂ ਦੇ ਵਿੱਚ, ਪਾਨ ਸਿੰਘ ਤੋਮਰ ਆਈ ਸੀਗੀ ਦੋ ਹਜ਼ਾਰ ਬਾਰਾਂ ਦੇ ਵਿੱਚ ਮੈਨੂੰ ਲੱਗਦਾ ਸ਼ਾਇਦ ਆਈ ਸੀਗੀ, ਤੇ ਫਿਰ ਇੱਕ ਬੁਲਟ ਰਾਜਾ ਫਿਲਮ ਆਈ ਸੀ ਸੈਫ ਅਲੀ ਖਾਨ ਦੇ ਨਾਲ। ਬੁਲਟ ਰਾਜਾ ਜਿਮੀ ਸ਼ੇਰਗਿੱਲ ਨਾਲ ਇਹਦੀ ਜੋੜੀ ਵਧੀਆ ਬਣਦੀ ਰਹੀ ਆ, ਕਈ ਫਿਲਮਾਂ 'ਚ ਬਣੀ ਆ। ਇਹਨੂੰ ਸਪੈਸ਼ਲ ਜਾਣਿਆ ਜਾਂਦਾ ਸੀਗਾ ਬਾਲੀਵੁੱਡ ਦੇ ਵਿੱਚ, ਇੱਕ ਅਲੱਗ ਪਛਾਣ ਬਣ ਚੱਲੀ ਸੀ ਇਹਦੀ ਕਿ ਵੀ ਇਹ ਨਸ਼ੀਲੀਆਂ ਅੱਖਾਂ ਨਸ਼ੀਲੇ ਇੱਕ ਇੱਕ ਜਿਹੜੇ ਡਿਪਰੈਸ਼ਨ ਦੇ ਵਿੱਚ ਹੁੰਦੀ ਹੈ ਪਤਨੀ ਜਾਂ ਪੋਜ਼ੈਸਿਵ ਪਤਨੀ ਹੁੰਦੀ ਹੈ, ਐਦਾਂ ਦੇ ਕਿਰਦਾਰ ਇਹਨਾਂ ਨੂੰ ਆਫਰ ਹੋ ਰਹੇ ਸੀਗੇ। ਜਦੋਂ ਵੀ ਕਿਤੇ ਇਹਨੇ ਜਾਣਾ, ਇੱਕ ਇਹ ਇਹਦੇ 'ਚ ਹੋਰ ਖਾਸੀਅਤ ਦੱਸੀ ਗਈ ਆ, ਖਾਸੀਅਤ ਜਿਹੜੀ ਕਿ ਦੇਖਣ ਨੂੰ ਮਿਲਦੀ ਹੈ, ਜਿੱਥੇ ਆਡੀਸ਼ਨ ਵਾਸਤੇ ਜਾਂਦੀ ਸਲਵਾਰ ਸੂਟ ਪਾ ਕੇ ਜਾਂਦੀ ਸੀ। ਇੱਥੋਂ ਪਤਾ ਲੱਗਦਾ ਵੀ ਪੰਜਾਬੀ ਤੇ ਇਹਦੇ ਅੰਦਰੋਂ ਮਰੀ ਨਹੀਂ ਹੈਗੀ। ਪੰਜਾਬੀ ਦੇ ਅੰਦਰੋਂ ਪੰਜਾਬੀ ਕਦੇ ਮਰੇ ਨਹੀਂ ਸਕਦੀ, ਇਹ ਵੀ ਗੱਲ ਪੱਕੀ ਹੈ, ਜਿੱਡਾ ਮਰਜ਼ੀ ਵੱਡਾ ਬੰਦਾ ਬਣ ਜਾਏ। ਐਦਾਂ ਦੀ ਸੀਗੀ ਆਪਣੇ ਮਾਹੀ ਗਿੱਲ ਵੀ। ਪਰ ਇੱਥੇ ਉੱਥੇ ਇਹਨੂੰ ਟੋਕਾ ਟਾਕੀ ਚੱਲਦੀ ਰਹੀ ਹੈ ਇਸ ਇਸ ਟੌਪ ਇਸ ਗੱਲ ਦੇ ਉੱਤੇ ਵੀ ਤੂੰ ਸਲਵਾਰ ਸੂਟ ਪਾ ਕੇ ਨਾ ਆਇਆ ਕਰ, ਤੂੰ ਜਿਹੜੇ ਐਡਵਾਂਸਡ ਕੱਪੜੇ ਨੇ ਉਹ ਪਾ ਕੇ ਆਇਆ ਕਰ। ਕੁਛ ਲੋਕਾਂ ਨੇ ਇਹਨੂੰ ਸਿੱਧੀ ਅਪਰੋਚ ਵੀ ਕੀਤੀ, ਕੁਛ ਲੋਕਾਂ ਨੇ ਇਹਨੂੰ ਬਰਾ ਬਾਡੀ ਵਗੈਰਾ ਇਹੋ ਜਿਹੀਆਂ ਚੀਜ਼ਾਂ ਪਾਉਣ ਨੂੰ ਵੀ ਕਿਹਾ, ਨਾਈਟ ਸੂਟ ਪਾਉਣ ਨੂੰ ਵੀ ਕਿਹਾ, ਜਿੱਥੋਂ ਇਹਨੂੰ ਪਛਾਣ ਹੋ ਗਈ ਕਿ ਵੀ ਮੈਨੂੰ ਇਹੋ ਜਿਹੇ ਜਿਹੜੇ ਬੰਦੇ ਆ ਉਹਨਾਂ ਦੀ ਚੋਣ ਕਰਨੀ ਪੈਣੀ ਆ। ਫਿਰ ਇਹਨੇ ਚੋਣ ਕੀਤੀ ਵੀ ਆ। ਫਿਰ ਚੋਣ ਇਹਨੇ ਕੀਤੀ ਇੱਦਾਂ, ਫਿਰ ਇਹਨੇ ਇੱਕ ਡਾਇਰੈਕਟਰ ਦੀ ਚੋਣ ਕੀਤੀ ਖੁਦ, ਜਿਹਦੇ ਤੱਕ ਅਪਰੋਚ ਕੀਤੀ, ਉਹਦਾ ਨਾਮ ਸੀ ਤਿਗਮਾਂਸ਼ੂ ਧੁਲੀਆ। ਤਿਗਮਾਂਸ਼ੂ ਧੁਲੀਆ, ਜੇ ਤੁਸੀਂ ਉਹਨਾਂ ਕਹਾਂ, ਫਿਲਮਾਂ ਬਹੁਤ ਟੌਪ ਦੀਆਂ ਬਣਾਈਆਂ ਹੋਈਆਂ ਨੇ ਉਹਨੇ। ਕਈ ਫਿਲਮਾਂ ਤਿਗਮਾਂਸ਼ੂ ਧੁਲੀਆ ਨੇ ਮਾਹੀ ਗਿੱਲ ਨੂੰ ਦਿੱਤੀਆਂ। ਮਾਹੀ ਗਿੱਲ ਨੂੰ ਇਹ ਦੋ ਤਰਫਾ ਦੋ ਤਰਫਾ ਦੋ ਧਾਰੀ ਤਲਵਾਰ ਸੀਗੀ ਇੱਕ ਤਰ੍ਹਾਂ ਜੇਕਰ ਮਾਹੀ ਗਿੱਲ ਬਾਰੇ ਸੋਚਿਆ ਜਾਵੇ। ਮਾਹੀ ਗਿੱਲ ਨੂੰ ਜਿੱਥੇ ਤਿਗਮਾਂਸ਼ੂ ਧੁਲੀਆ ਦੇ ਕੋਲ ਜਾਣ ਦਾ ਫਾਇਦਾ ਸੀਗਾ, ਦੂਸਰੇ ਪਾਸੇ ਨੁਕਸਾਨ ਵੀ ਸੀਗਾ। ਮਾਹੀ ਗਿੱਲ ਨੂੰ ਇਸ ਚੀਜ਼ ਦਾ ਨੁਕਸਾਨ ਵੀ ਸੀਗਾ। ਨੁਕਸਾਨ ਇਹ ਸੀਗਾ ਕਿ ਵੀ ਮਾਰਕੀਟ ਦੇ ਵਿੱਚ ਖਬਰਾਂ ਬੜੇ ਗਲਤ ਤਰੀਕੇ ਨਾਲ ਪ੍ਰੈਜ਼ੈਂਟ ਹੋਣ ਲੱਗ ਪਈਆਂ। ਹੁਣ ਰੱਬ ਜਾਣੇ ਵੀ ਇਹ ਸੱਚ ਸੀ ਕਿ ਗਲਤ ਸੀ, ਵੀ ਤਿਗਮਾਂਸ਼ੂ ਧੁਲੀਆ ਨਾਲ ਮਾਹੀ ਗਿੱਲ ਦੇ ਰਿਲੇਸ਼ਨ ਸੀਗੇ ਕਿ ਨਹੀਂ ਰਿਲੇਸ਼ਨ ਸੀਗੇ, ਇਹ ਤਾਂ ਰੱਬ ਜਾਣਦਾ, ਆਪਾਂ ਨੂੰ ਇਹਦੇ ਬਾਰੇ ਕੁਝ ਨਹੀਂ ਪਤਾ। ਕਿਉਂਕਿ ਜੋ ਮੀਡੀਆ 'ਚ ਖਬਰਾਂ ਆਈਆਂ, ਮੀਡੀਆ 'ਚ ਖਬਰਾਂ ਇਹ ਆਉਂਦੀਆਂ ਰਹੀਆਂ ਕਿ ਵੀ ਤਿਗਮਾਂਸ਼ੂ ਧੁਲੀਆ ਔਰ ਮਾਹੀ ਗਿੱਲ ਦੇ ਆਪਸ ਦੇ ਵਿੱਚ ਰਿਲੇਸ਼ਨ ਨੇ, ਜਾਂ ਗਲਤ ਤਰੀਕੇ ਦੀਆਂ ਖਬਰਾਂ ਆਉਂਦੀਆਂ ਰਹੀਆਂ। ਕਿਉਂਕਿ ਕਈ ਗੱਲਾਂ ਕਈ ਗੱਲਾਂ ਐਵੇਂ ਮੀਡੀਆ ਵਾਲੇ ਐਵੇਂ ਵੀ ਖਬਰਾਂ ਨਹੀਂ ਛਾਪਦੇ, ਕਿਉਂਕਿ ਕਈ ਜਗ੍ਹਾ ਤੇ ਸਪੋਰਟ ਕੀਤਾ ਗਿਆ ਸੀਗਾ ਕਿ ਵੀ ਜੇ ਤਿਗਮਾਂਸ਼ੂ ਧੁਲੀਆ ਉਹਨੂੰ ਕਹਿੰਦਾ ਸੀਗਾ ਵੀ ਤੂੰ ਆਹ ਕੱਪੜੇ ਪਾ ਕੇ ਆਉਣੇ ਆ, ਤਾਂ ਉਹ ਉਹੀ ਕੱਪੜੇ ਪਾ ਕੇ ਆਉਂਦੀ ਸੀ। ਤਿਗਮਾਂਸ਼ੂ ਧੁਲੀਆ ਕਹਿ ਦਿੰਦਾ ਸੀ ਵੀ ਤੂੰ ਐਂ ਕਰਨਾ, ਬਿਲਕੁਲ ਇੱਦਾਂ ਕਰਨਾ, ਤਾਂ ਉਹ ਇੱਦਾਂ ਹੀ ਕਰ ਇੱਦਾਂ ਹੀ ਕਰਦੀ ਸੀ। ਕਹਿਣ ਦਾ ਮਤਲਬ ਇਕੱਲੇ ਸੈੱਟ ਦੇ ਉੱਤੇ ਨਹੀਂ, ਇਕੱਲੇ ਫਿਲਮ ਦੀ ਸ਼ੂਟਿੰਗ ਦੇ ਵਿੱਚ ਨਹੀਂ, ਪਰਸਨਲੀ ਤੌਰ ਤੇ ਵੀ ਉਹਨੂੰ ਜਿੱਦਾਂ ਮੋਲਡ ਕਰਨਾ ਚਾਹੁੰਦਾ ਸੀਗਾ ਤਿਗਮਾਂਸ਼ੂ ਧੁਲੀਆ, ਮਾਹੀ ਗਿੱਲ ਉੱਦਾਂ ਹੀ ਮੋਲਡ ਹੁੰਦੀ ਸੀ। ਕਹਿਣ ਦਾ ਮਤਲਬ ਪੂਰੀ ਐਜ਼ ਏ ਡਾਇਰੈਕਟਰ the lady ਸੀਗੀ ਉਹ। ਇਹ ਦੋਏ ਤਰਫਾ ਜਾਂਦੀ ਹੁੰਦੀ ਹੈ ਗੱਲ ਇਹ, ਜੇ ਦੋਏ ਤਰਫਾ ਜਾਂਦੀ, ਦੋਏ ਤਰਫਾ ਤਾਂ ਇੱਦਾਂ ਕਹਿ ਰਹੇ ਹਾਂ, ਦੋਏ ਤਰਫਾ ਵੀ ਇੱਕ ਪਾਸੇ ਇਹ ਇੱਕ ਇੱਕ ਪ੍ਰੋਫੈਸ਼ਨਲ ਐਥਿਕਸ ਵੀ ਆ ਵੀ ਜੋ ਡਾਇਰੈਕਟਰ ਕਹਿੰਦਾ, ਨਿਰਦੇਸ਼ਕ ਕਹਿੰਦਾ, ਉਹਦੀ ਗੱਲ ਮੰਨੀ ਜਾਵੇ। ਪਰ ਇਹ ਲੁੱਕ ਆਊਟ 'ਚ ਕਿੱਦਾਂ ਆਉਂਦਾ ਆ, ਦੁਨੀਆ ਦੇ ਸਾਹਮਣੇ ਕਿੱਦਾਂ ਆਉਂਦਾ ਆ, ਇਹ ਬੜੇ ਗਲਤ ਤਰੀਕੇ ਨਾਲ ਪ੍ਰੈਜ਼ੈਂਟ ਹੁੰਦਾ ਆ, ਪ੍ਰੈਜ਼ੈਂਟ ਕੀਤਾ ਜਾਂਦਾ ਜਾਂ ਪ੍ਰੈਜ਼ੈਂਟ ਹੁੰਦਾ ਜਾਂ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਜਾਂਦਾ, ਦੂਜੇ ਲੋਕ ਪੇਸ਼ ਕਰਦੇ ਨੇ ਜਿਹੜੇ ਆਪਣਾ ਜਦੋਂ ਵਿਊ ਰੱਖਦੇ ਨੇ। ਮਾਹੀ ਗਿੱਲ ਬਾਲੀਵੁੱਡ ਦੇ ਵਿੱਚ ਇੱਕ ਤਿੰਨ ਸੁਪਨੇ ਲੈ ਕੇ ਗਈ ਸੀ, ਤਿੰਨ ਫਿਲਮਾਂ ਵਰਗੀਆਂ ਫਿਲਮਾਂ ਕਰਨ ਦੇ ਸੁਪਨੇ ਲੈ ਕੇ ਗਈ ਸੀ, ਜਿਵੇਂ ਇੱਕ ਗਾਈਡ, ਚਾਲਬਾਜ਼ ਜਿਹੜੀ ਕਿ ਸ੍ਰੀ ਦੇਵੀ ਦੀ ਫਿਲਮ ਸੀ, ਤੇ ਇੱਕ ਲਮਹੇ ਸ੍ਰੀ ਦੇਵੀ ਦੀ ਫਿਲਮ ਹੋਈ। ਚਾਲਬਾਜ਼ ਪੁਰਾਣੀ ਗੱਲ ਦੀ ਗੱਲ ਫਿਲਮ ਦੀ ਗੱਲ ਕਰਦਾ, ਜਿਹੜੀ ਕਿ ਦੇਵਾਨੰਦ ਤੇ ਵਹੀਦਾ ਰਹਿਮਾਨ ਦੀ ਫਿਲਮ ਸੀਗੀ। ਜਿਹੜੀ ਕਿ ਮਾਹੀ ਗਿੱਲ ਸੀਗੀ ਉਹ ਤਿੰਨ ਫਿਲਮਾਂ ਦਾ ਮਤਲਬ ਮੇਨ ਰੋਲ ਦੇ ਤੌਰ ਤੇ ਲਈ ਗਈ ਸੀ ਵੀ ਐਦਾਂ ਦੀਆਂ ਫਿਲਮਾਂ ਉਹ ਕਰਨਾ ਚਾਹੁੰਦੀ ਆ, ਪਰ ਉਹ ਡਿਸਟਰੈਕਟ ਹੋ ਗਈ ਫਿਲਮਾਂ ਤੋਂ। ਉਹਨੇ ਜਿੰਨੀਆਂ ਕੀਤੀਆਂ ਟੌਪ ਦੀਆਂ, ਲਾਜਵਾਬ ਐਕਟਿੰਗ ਉਹਦੀ। ਮੈਂ ਕਹਿੰਦਾ ਜੀ, ਮੈਂ ਤੁਹਾਨੂੰ ਬਾਰ-ਬਾਰ ਇਹ ਗੱਲ ਕਹਿ ਰਿਹਾ, ਨੀਰੂ ਬਾਜਵਾ ਉਹਦੇ ਨੇੜੇ ਵੀ ਨਹੀਂ ਖੜਦੀ ਹੈਗੀ। ਨੀਰੂ ਬਾਜਵਾ ਕੋਲ ਛੁੱਟ ਮੇਕਅਪ ਤੋਂ ਇਲਾਵਾ ਔਰ ਕੁਛ ਨਹੀਂ ਹੈਗਾ, ਪਰ ਮਾਹੀ ਗਿੱਲ ਉਹਦੀ ਕਲਾ ਕਲਾ ਇੱਕ ਇੱਕ ਉਂਗਲ, ਇੱਕ ਇੱਕ ਚੀਜ਼ ਹਰਕਤ ਕਰਦੀ ਸੀ, ਇੱਕ ਇੱਕ ਚੀਜ਼ ਦੇ ਵਿੱਚੋਂ ਐਕਟਿੰਗ ਝਲਕਦੀ ਸੀ। ਔਰ ਆਪਣੇ ਆਪ ਨੂੰ ਉਹਨੇ ਕਈ, ਜਿਵੇਂ ਸਾਹਿਬ ਬੀਵੀ ਔਰ ਗੁਲਾਮ ਦੇ ਵਿੱਚ ਜਿਵੇਂ ਡਿਪਰੈਸ ਘਰ ਵਾਲੀ ਦਾ, ਪਤਨੀ ਦਾ ਰੋਲ ਕਰਿਆ, ਉਹ 'ਚ ਪੂਰੀ ਤਰ੍ਹਾਂ ਰਚ ਮਿਚ ਗਈ ਸੀ। ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ, ਪੰਜਾਬ ਦੀ ਜਿਹੜੇ ਜਿੰਨਾ ਵੀ ਸੀਰੀਅਸ ਐਕਟਰ ਕਰਨ ਵਾਲਿਆਂ ਦੇ ਵਿੱਚ ਕੋਈ ਉਹਦੇ ਨਾਲ ਦੀ ਕੋਈ ਸੀਰੀਅਸ ਐਕਟਰਸ ਹੋਊਗੀ। ਇਹ ਮੈਨੂੰ ਨਹੀਂ ਜਾਪਦਾ ਕਿਸੇ ਪਾਸੋਂ ਵੀ, ਕਿਉਂਕਿ ਮੇਰੀ ਨੌਲੇਜ ਹੈ ਨਹੀਂ ਕਿਸੇ ਪਾਸੋਂ ਵੀ ਸੀਰੀਅਸ ਐਕਟਰਸ ਕੋਈ ਮਾਹੀ ਗਿੱਲ ਵਰਗੀ ਹੋਵੇ। ਕੁਛ ਚਿਰ ਬਾਅਦ ਇੱਕ ਫਿਰ ਫੋਟੋ ਆਉਂਦੀ ਆ, ਫੋਟੋ ਆਉਂਦੀ ਆ ਇੱਕ ਬੱਚੇ ਦੇ ਨਾਲ ਮਾਹੀ ਗਿੱਲ ਦੀ। ਉਹਦੇ ਵਿੱਚ ਫਿਰ ਕੁਐਸਚਨ ਕੁਐਸਚਨ ਹੋਣ ਲੱਗ ਪੈਂਦੇ ਨੇ ਲੋਕਾਂ ਦੇ ਸਾਹਮਣੇ। ਕੁਐਸਚਨ ਇਦਾਂ ਹੁੰਦੇ ਨੇ ਕਿ ਵੀ ਇਹ ਲੜਕਾ ਕੌਣ ਆ, ਵੀ ਤੁਹਾਡੀ ਵਿਆਹ ਤਾਂ ਕਦੇ ਕਿਸੇ ਨੇ ਹੁੰਦਾ ਦੇਖਿਆ ਨਹੀਂ ਹੈਗਾ ਸੀ ਇਹਨਾਂ ਦਾ, ਮਾਹੀ ਗਿੱਲ ਦਾ, ਤੇ ਵੀ ਬੱਚਾ ਕੌਣ ਨਿਕਲਿਆ ਬੱਚੇ ਦੇ। ਫਿਰ ਬਾਅਦ 'ਚ ਉਹਨਾਂ ਨੇ ਥੋੜ੍ਹੇ ਚਿਰ ਬਾਅਦ ਇੱਕ ਇੰਟਰਵਿਊ 'ਚ ਕਿਹਾ ਵੀ ਸੀ ਇਹਦੇ ਬਾਰੇ, ਮਾਹੀ ਗਿੱਲ ਨੇ ਦੱਸਿਆ ਵੀ ਸੀਗਾ ਕਿ ਵੀ ਜਿਹੜਾ ਬੱਚਾ ਇਹ ਬਾਇਓਲੋਜੀਕਲ ਆ, ਉਹਦਾ ਹੀ ਬੱਚਾ ਆ, ਪਰ ਜਦੋਂ ਸਤਾਰਾਂ ਅਠਾਰਾਂ ਦੇ ਵਿੱਚ ਜਦੋਂ ਕੰਮ ਤੋਂ ਥੋੜ੍ਹੀ ਜਿਹੀ ਵਾਂਝੀ ਹੋ ਗਈ ਸੀ, ਤਾਂ ਉਸ ਟਾਈਮ ਉਹਦਾ ਇੱਕ ਕਿਸੇ ਮੁੰਡੇ ਨਾਲ ਰਿਲੇਸ਼ਨ ਹੋਇਆ ਸੀਗਾ, ਜਿਹੜਾ ਕਿ ਜੰਮੂ ਦਾ ਮੁੰਡਾ ਸੀਗਾ ਤੇ ਸ਼ਾਇਦ ਗੋਆ 'ਚ ਰਹਿੰਦਾ ਆ। ਖੁਦ ਮਾਹੀ ਗਿੱਲ ਨੇ ਇੱਕ ਵਾਰ ਇਹ ਗੱਲ ਕਹੀ ਸੀ ਕਿ ਮੈਂ ਉਹਦਾ ਨਾਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦੀ ਜਾਂ ਉਹਦੀ ਫੋਟੋ ਨਹੀਂ ਡਿਸਕਲੋਜ਼ ਕਰਨਾ ਚਾਹੁੰਦੀ। ਆਪਣੀ ਪ੍ਰੋਫੈਸ਼ਨਲ ਤੇ ਪਰਸਨਲ ਲਾਈਫ ਨੂੰ ਉਹਨੇ ਡਿਫਰੈਂਸ ਨਾਲ ਡਿਫਰੈਂਸ ਨਾਲ ਰੱਖਿਆ ਹੋਇਆ ਆ। ਵਧੀਆ ਗੱਲ ਵੀ ਆ, ਕਿਉਂਕਿ ਉਹ ਕਹਿੰਦੀ ਬਾਲੀਵੁੱਡ ਲਾਈਨ 'ਚੋਂ ਨਹੀਂ ਹੈਗਾ, ਆਪਣੇ ਪਰਿਵਾਰ ਨਾਲ ਰਹਿੰਦੀ ਆ ਤੇ ਉਸ ਬੱਚੇ ਦਾ ਪਾਲਣ ਪੋਸ਼ਣ ਕਰ ਰਹੀ ਆ, ਜਿਹੜਾ ਕਿ ਬੱਚਾ ਉਸ ਬੁਆਏਫਰੈਂਡ ਤੋਂ ਪੈਦਾ ਹੋਇਆ ਸੀ। ਉਹਨਾਂ ਨੇ ਤਾਂ ਇਹ ਗੱਲ ਕਹੀ ਆ ਵੀ ਮੈਰਿਜ ਹੋ ਚੁੱਕੀ ਆ, ਬਾਕੀ ਹੁਣ ਰੱਬ ਜਾਣਦਾ ਕਿ ਮੈਰਿਜ ਹੋ ਚੁੱਕੀ ਹੈ ਕਿ ਨਹੀਂ ਹੋ ਚੁੱਕੀ, ਕਿਉਂਕਿ ਕਿਤੇ ਮੈਰਿਜ ਦੀ ਕੋਈ ਫੋਟੋ ਵਗੈਰਾ ਜਾਂ ਕੁਛ ਇੱਦਾਂ ਦਾ ਕੁਛ ਨਹੀਂ ਹੈਗਾ। ਵੈਸੇ ਮਾਹੀ ਗਿੱਲ ਦਾ ਇੱਕ ਵਿਆਹ ਹੋਰ ਹੋ ਚੁੱਕਿਆ ਪਹਿਲਾਂ, ਦੋ ਹਜ਼ਾਰ ਛੇ ਦੇ ਵਿੱਚ ਵਿਆਹ ਹੋ ਚੁੱਕਿਆ। ਮਾਹੀ ਗਿੱਲ ਨੇ ਇਹ ਵੀ ਆਪ ਖੁਦ ਦੱਸਿਆ ਸੀ, ਦੋ ਹਜ਼ਾਰ ਛੇ 'ਚ ਵਿਆਹ ਹੋਇਆ ਸੀ, ਜਿਹਦਾ ਨਾਂ ਸੀ ਉਹ ਲੜਕੇ ਦਾ ਸ਼ਿਵਮ ਨਾਇਰ। ਦੋ ਹਜ਼ਾਰ ਛੇ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਉਹਨਾਂ ਦੀ ਮੈਰਿਜ ਚੱਲੀ ਸੀ ਤੇ ਬਾਅਦ 'ਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮਾਹੀ ਗਿੱਲ ਨੇ ਕਿ ਸਾਡੀ ਮੇਰੀ ਗਲਤੀ ਸੀ ਵੀ ਮੈਂ ਛੋਟੀ ਉਮਰ ਦੇ ਵਿੱਚ, ਸਤਾਰਾਂ ਸਾਲ ਦੀ ਸੀ ਸ਼ਾਇਦ ਉਸ ਟਾਈਮ, ਉਹਨਾਂ ਨੇ ਵਿਆਹ ਕਰਾ ਲਿਆ ਸੀਗਾ। ਆਪਸੀ ਅੰਡਰਸਟੈਂਡਿੰਗ ਨਾਲ ਉਹਨਾਂ ਨੇ ਵਿਆਹ ਅਲੱਗ-ਅਲੱਗ ਰਹਿਣਾ ਸ਼ੁਰੂ ਕਰਤਾ ਸੀਗਾ। ਫਾਦਰ ਨੇ ਸਿਕੰਦਰ ਸਿੰਘ, ਜਿਹੜੇ ਕਿ ਪੰਜਾਬ ਜੱਟ ਸਿੱਖ ਫੈਮਿਲੀ ਨਾਲ ਬਿਲੋਂਗ ਕਰਦੇ ਨੇ। ਮਦਰ ਆ ਉਹਨਾਂ ਦੀ ਕੁਲਵੰਤ ਕੌਰ ਤੇ ਇੱਕ ਸਿਸਟਰ ਆ ਜਿਹਦਾ ਨਾਮ ਰਮਨ ਗਿੱਲ ਆ ਤੇ ਇੱਕ ਬ੍ਰਦਰ ਆ ਜਿਹਦਾ ਨਾਮ ਰਵਿੰਦਰ ਗਿੱਲ ਆ। ਜਿਹੜੀ ਉਹਦੀ ਬੇਟੀ ਆ, ਉਹਨਾਂ ਦਾ ਨਾਮ ਹੈਗਾ ਵੈਰੋਨਿਕਾ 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 ਉਹਦਾ ਨਾਮ ਆ। ਤੇ ਹੁਣ ਇਸ ਟਾਈਮ ਫਿਲਹਾਲ ਉਹ ਬੰਬਈ ਰਹਿੰਦੇ ਨੇ ਤੇ ਗੋਆ ਦੇ ਉਹਨਾਂ ਦੇ ਗੇੜੇ ਵੇੜੇ ਲੱਗਦੇ ਰਹਿੰਦੇ ਨੇ। ਉਹ ਲੜਕੀ ਜਿਹੜੀ ਵਰਨਿਕਾ, ਉਹਦੀ ਉਹ ਪਰਵਰਿਸ਼ ਕਰ ਰਹੇ ਨੇ। ਸਿੰਗਲ ਵੂਮਨ ਬਣ ਕੇ ਰਹਿਣਾ ਉਹਨਾਂ ਨੇ ਇਸ ਗੱਲ ਨੂੰ ਮਤਲਬ ਪ੍ਰੋਤਸਾਹਿਤ ਕੀਤਾ। ਇਹ ਚੀਜ਼ ਦੇ ਨਾਲ ਉਹ ਸੈਟਿਸਫਾਈਡ ਨੇ ਕਿ ਵੀ ਉਹ ਇਕੱਲੇ ਰਹਿ ਕੇ ਆਪਣੀ ਬੇਟੀ ਦੀ ਪਰਵਰਿਸ਼ ਕਰ ਸਕਦੇ ਨੇ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ, ਰੱਬ ਰਾਖਾ।